ਸਮਾਨ ਪੁੱਛਦੇ ਵੇ ਤੇ ਮੈਨੂੰ ਕਹਿੰਦੇ ਇਤੋਂ ਸਹੀ ਗੱਲ ਤੇ ਵੀ ਨਹੀਂ ਕੋਈ ਨਾ ਤੇ ਮੈਂ ਗੁਰੂ ਨੂੰ ਅੱਗੇ ਹਕਾਸ ਕਰਕੇ ਗਿਆ ਸੀ ਉਸ ਦਿਨ ਪ੍ਰੈਸ ਕਾਨਫਰੈਂਸ ਤੇ ਗਿਆ ਸੀ ਸੱਚੇ ਪਾਤਸ਼ਾਹ ਮੇਰੇ ਕੋ ਸਿਆਸਤ ਨਾ ਕਰਾਮੀ ਕੱਲਾ ਉਸ ਬੇਟੀ ਦਾ ਦਰਤ ਮੈਂ ਜਦੋਂ ਚਲਿਆ ਉਹ ਤੋਂ ਵੱਧ ਮੈਂ ਗੱਲ ਨਹੀਂ ਕਰੀ ਉਹ ਮੈਂ ਕਰਕੇ ਉੱਥੋਂ ਮੁੜ ਕੇ ਆਇਆ ਉਸ ਤੋਂ ਮੈਂ ਪੋਲਟਿਕਸ ਨਹੀਂ ਕੀਤੀ ਮਗਰ ਇਹ ਕਿ ਟੱਕ ਬਦਲਾਵ ਦਾ ਮੁੱਖ ਮੰਤਰੀ ਜਿੱਕਾ ਜਦੋਂ ਸੋਚਿਆ ਸੀ ਲੰਘਾ ਦਾ ਮੁੰਡਾ ਬੜਿਆ ਗਿਆ ਕਿਸੇ ਕੰਮ 'ਚ ਦੁਖਦਾਈ ਕਰਨਾ ਮੈਂ ਉਸ ਗੱਲ ਨੂੰ ਚੰਗਾ ਨਹੀਂ ਸਮਝਿਆ ਕੋਈ ਪਿਓ ਨਹੀਂ ਚਾਹੁੰਦਾ ਇਹ ਚਾਹਤ ਬਣੇ ਮਗਰ ਮੁੱਖ ਮੰਤਰੀ ਦਾ ਟਰ ਲੈਵਲ ਉਹ ਤੇ ਟਵੀਟ ਕਰਕੇ ਸੋਸ਼ਲ ਮੀਡੀਆ 'ਚ ਪਾਉਂਦਾ ਕਹਿੰਦਾ ਹੁਣ ਉਹਦਾ ਆਮਾ ਨਹੀਂ ਬਣਦਾ ਉਹਦਾ ਮਤਲਬ ਇਤੋਂ ਕੀ ਕਿ ਤੂੰ ਆਪ ਦੀ ਬੇਟੀ ਦਾ ਕੰਪੈਰੀਸ਼ਨ ਆਪ ਦੀ ਬੇਟੀ ਦੀ ਤੂੰ ਤੁਲਨਾ ਉਜਨਨ ਕਰਨ ਤੇ 3 ਕਬਾਲ ਸਿਕ ਦਾ ਦਿੱਕੀ ਹੋਈ ਹੈ ਇਸ ਤੋਂ ਅੰਦਾਜ਼ਾ ਲਾ ਲ। ਔਰ ਮੈਨੂੰ ਮਜਬੂਰਨ ਕਹਿਣਾ ਪਿਆ ਕਿ ਅਫਸੋਸ ਹੈ ਕਿ ਮੁੱਖ ਮੰਤਰੀ ਇਹਦੀ ਗੱਲ ਦੀ ਪੋਲਟਿਕਸ ਕਰਦਾ। ਕਿਤੇ ਨੀਵੇਂ ਪੱਧਰ ਦੀ ਪੋਲਟਿਕਸ ਕਰਦਾ ਇੱਦਾਂ ਕੱਢਿਆ ਪੋਲਟਿਕਸ ਕਰਦਾ। ਮਗਰ ਮੈਨੂੰ ਕਹਿਣਾ ਪੈਗਾ ਮੈਂ ਤਾਂ ਉਹ ਤਾਂ ਸੱਚਾ ਹੈ ਮਗਰ ਤੂੰ ਲੁੱਚਕ। ਇੱਥੇ ਦੀ ਲੁੱਚਕ ਲੱਗਦੀ ਹੈ ਮੇਰੇ ਨਜ਼ਰੋਂ ਤੇ ਉਹ ਨਸਰ ਲੱਗਦੀ। ਕਿਤੇ ਮੈਂ ਹਾਂ ਜਰੀ ਦਾ ਗੁਰੂ ਤੋਂ ਡਰੀ ਦਾ। ਗੁਰੂ ਦੀ ਸੰਗਤ ਤੋਂ ਡਰੀ ਦਾ। ਮੈਂ ਉਹਨਾਂ ਚੁਣੀ ਔਰ ਅਪਕੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਜੇ ਰਾਜ ਜਾਣਾ ਆਣਾ ਜਾਣਾ ਚਾਹਤ ਪੰਜਾਬ ਦੇ ਕੰਮ ਆ ਜਾਣਾ ਇਹ ਸਾਨੂੰ ਹੁਕਮੇ ਚ ਪੜਾਇਆ ਗਿਆ ਮੇਰੇ ਤੋਂ ਪਹਿਲਾ ਮੈਂ ਸਮਝਦਾ ਚੀਮਾ ਸਾਹਿਬ ਨੇ ਅਸਲ ਚ ਵਕੀਲ ਚੰਗਾ ਹੋਵੇ ਨਾ ਜੀ ਫਿਰ ਜੱਜ ਨੂੰ ਵੀ ਕੋਈ ਗਲਤ ਦੀ ਦਲੀਲ ਕੋਈ ਰਹਿ ਨਹੀਂ ਜਾਂਦੀ ਔਰ ਜੱਜ ਸਾਹਿਬ ਨੇ ਫਿਰ ਫੈਸਲਾ ਹੀ ਸੁਣਾਣਾ ਹੁੰਦਾ ਇਹ ਦਿੱਤੀ ਸ਼ੁਰੂਆਤ ਕੀਤੀ ਸੀ ਤੇ ਉਸ ਵੇਲੇ ਅਸੀਂ ਬਹੁਤ ਲੰਬਾ ਸਮਾਂ ਇਕੱਠਿਆਂ ਕਾਨੂੰਗਾਂ ਵਾਲੇ ਇਲਾਕੇ ਦੇ ਇਹਨਾਂ ਸਾਰੇ ਪਿੰਡਾਂ ਦੇ ਵਿੱਚ ਦਿਨ ਰਾਤ ਬਾਦਸ਼ਾਹ ਜਿੰਦਾਬਾਦ ਬਾਬਾ ਸੁਖਵੀਰ ਸਿੰਘ ਬਾਦਸ਼ਾਹ ਜਿੰਦਾਬਾਦ ਸਵਾਗਤ ਡਾਕਟਰ ਲਗਭਗ 11-12 ਮਹੀਨੇ ਸਾਡੇ ਕੋਲ ਉਦੋਂ ਦੇ ਅੱਖਾਂ ਲਾ ਕੇ ਬੈਠੇ ਹੁਣ ਵੀ ਆ ਗਏ ਫੋਨ ਵੀ ਆ ਗਏ ਪਰ ਅਸੀਂ ਉਹ ਵਿਉੜੀ ਇਹਨਾਂ ਨੂੰ ਥੋੜਾ ਬੋਤਾ ਧੰਵਾਦ ਆ ਸਾਡੇ ਕਵੀਸ਼ਰੀ ਜਥੇ ਦਾ ਜਿਹੜਾ ਸਾਨੂੰ ਮਾਣ ਦੇ ਬੜੇ ਸੋਹਣੇ ਇਹਨਾਂ ਦਾ ਵੀ ਧੰਵਾਦ ਹੈ ਜੀਥਿਆ ਸਾਹਿਬ ਦਾ ਵੀ ਨਾਲ ਸਾਹਿਬ ਦਾ ਵੀ ਆਏ ਬੜੇ ਪਿਆਰ ਸਤਕਾਰ ਦੇ ਨਾਲ ਆ ਇੱਕ ਟੇਕ ਹੀ ਬਹਿ ਕੇ ਆ ਸੰਤਾ ਖਿਮਾ ਮੰਗ ਲੈਣੀ ਆ ਚਲੋ ਇਸ ਤਰ੍ਹਾਂ ਜੀ ਉਹਦੇ ਬਾਰੇ ਤਾਂ ਡਾਕਟਰ ਚੀਮਾ ਜੀ ਤਿਆਰ ਨੇ ਆਪਣਾ ਪਾਰਟੀ ਦੇ ਪ੍ਰਧਾਨ ਸਾਹਿਬ ਦੱਸ ਸਕਦੇ ਕੋਈ ਮਜਬੂਰੀ ਹੋਣੀ ਕਰੇ ਨੂੰ ਮੈਨੂੰ ਪਤਾ ਨਹੀਂ ਗੱਲ ਪਤਾ ਲੱਗੂਗੀ ਫਿਰ ਜ਼ਰੂਰ ਦੱਸਾਂਗੇ ਕਿ ਅਜਾ ਮਾ ਵੀ ਪਾਰਟੀ ਸ਼ਾਮਿਲ ਹੋ ਗਿਆ ਹਾਂਜੀ ਉਹ ਮੇਰਾ ਵੀ ਕੀ ਇੱਥੇ ਹੋ ਗਿਆ ਇੱਕ ਲੀਡਰ ਸ਼ਾਮਿਲ ਹੁੰਦਾ ਇਹਦੇ ਮਤਲਬ ਨਹੀਂ ਕਿ ਲੋਕ ਸ਼ਾਮਿਲ ਹੋ ਗਏ ਪਹਿਲਾਂ ਵੀ ਇਹ ਜੀਆਂ ਸਮੂਲੀਅਤ ਬੜੇ ਵੱਡੇ ਪੱਦਰ ਤੇ ਹੋਈਆਂ ਨੇ ਮਗਰ ਰਿਜ਼ਲਟ ਕੁਝ ਹੋਰ ਆਇਆ ਲੋਕ ਮੌਕਾ ਪ੍ਰਸਤ ਜਾਂ ਸਰਕਾਰਾਂ ਦੇ ਦਬਾਅ 'ਚ ਆਉਣ ਵਾਲੇ ਲਈ ਪੰਜਾਬ ਦੇ ਲੋਕ ਬੜੇ ਦ੍ਰਿੜ ਇਰਾਦੇ ਦੇ ਨੇ ਬਦਲਾਵ ਦਾ ਸੰਤਾਪ ਝੰਡਾ ਰਹੇ ਆ ਲੀਡਰਾਂ ਦੀ ਕੋਈ ਮਜਬੂਰੀ ਹੋ ਸਕਦੀ ਆ ਲੋਕਾਂ ਦੀ ਮਜਬੂਰੀ ਕੋਈ ਤੁਸੀਂ ਬਦਲਵਾਂ ਦੀ ਰਾਜਨੀਤੀ ਨੂੰ ਕਿਸ ਤਰ੍ਹਾਂ ਵੇਖਦੇ ਹੋ ਦਲ ਬਦਲਣ ਦੀ ਰਾਜਨੀਤੀ ਨੂੰ ਵੀ ਦਲ ਬਦਲ ਜਾਣੇ ਮੈਂ ਸਮਝਦਾ ਲੋਕ ਸਬਕ ਸਿਖਾਉਣਗੇ ਜੀ ਕਿਉਂਕਿ ਪੰਜਾਬ ਵਾਸਤੇ ਕਿ ਦੇਸ਼ ਵਾਸਤੇ ਕਿ ਦੁਨੀਆ ਵਾਸਤੇ ਬੜਾ ਖਤਰਨਾਕ ਸੰਕੇਤ ਹੈ ਔਰ ਇਸ ਗੱਲ ਤੋਂ ਅੰਦਾਜ਼ਾ ਲਾ ਲਓ ਕਿ ਦੋਵੇਂ ਪਾਰਟੀਆਂ ਭਾਜਪਾ ਦੇਸ਼ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਕਹਿੰਦੀ 400 ਪਾਰ ਕੈਂਡੀਡੇਟ ਲੱਭਦੇ ਨਹੀਂ ਸਭ ਕੋਈ ਇਤਰੋਂ ਫੜਿਆ ਕੋਈ ਉਤਰੋਂ ਫੜਿਆ ਬੰਦਾ ਤਾਂ ਆਪਦੇ ਕੋਲ ਹੈ ਕੋਈ ਨਹੀਂ ਇਤਰੋਂ ਇਹ ਕਹਿੰਦੇ 13 ਪਾਰ ਤੇ 13 ਪਾਰ ਵਾਲਿਆਂ ਨੂੰ ਵੀ ਨਹੀਂ ਬੰਦਾ ਕੋਈ ਲੱਭਦਾ ਹੁਣ ਵਜ਼ੀਰਾਂ ਨੂੰ ਟਿਕਟਾਂ ਦੇਣੀਆਂ ਪੈ ਗਈਆਂ ਜਿਹੜੀ ਆਮ ਆਦਮੀ ਦੀ ਗੱਲ ਕਰਦੇ ਸੀ ਇਸ ਲਈ ਲੋਕ ਦਲ ਬਦਲੂ ਦੀ ਪੋਲਿਟਿਕਸ ਨੂੰ ਉਠਦੀ ਪੋਲਿਟਿਕਸ ਨੂੰ ਮੌਕਾ ਪ੍ਰਸਤੀ ਦੀ ਪੋਲਿਟਿਕਸ ਨੂੰ ਲੋਕਾਂ ਨੇ ਪਹਿਲਾਂ ਵੀ ਸਬਕ ਸਿਖਾਇਆ ਅੱਜ ਵੀ ਸਬਕ ਸਿਖਾਉਣਗੇ ਸਰ ਸੁੱਚਾ ਸਿੰਘ ਮਗਾਰ ਐਸਜੀਪੀਸੀ ਮੈਂਬਰ ਨੇ ਪ੍ਰੈਸ ਕਾਨਫਰੰਸ ਕਰਕੇ ਜੈਨ ਸਾਡੇ ਕੋਲ ਵੋਟਾਂ ਮੰਗਣ ਨਹੀਂ ਆਏ ਅਗਲੀ ਰੈਲੀ ਕਰਕੇ ਫੈਸਲਾ ਕਰਾਂਗੇ ਚਲੋ ਤੁਸੀਂ ਨਾ ਬਾਲੇ ਚਿੰਤਿਤ ਨਾ ਹੋ ਪ੍ਰੈਸ ਕਾਨਫਰੰਸਾਂ ਤਾਂ ਬੜੀਆਂ ਹੋ ਰਹੀਆਂ ਕਿਵੇਂ ਹੋ ਰਹੀਆਂ ਚਲੋ ਹਰੇਕ ਨੇ ਆਪ ਦੀ ਗੱਲ ਰੱਖਣੀ ਆ ਪਾਰਟੀ ਕੈਂਡੀਡੇਟ ਨੇ ਹਰੇਕ ਕੋਲ ਜਿਹੜਾ 19 ਲੱਖ ਵੋਟਰ ਹੈ ਜੀ ਇੱਥੋਂ ਦਾ 19 ਲੱਖ ਵੋਟਰਾਂ ਤੱਕ ਪਹੁੰਚ ਕਰਨੀ ਹੈ ਲੋਕਾਂ ਨੇ ਫੈਸਲਾ ਕਰਨਾ ਕਿਥੇ ਉਹਨਾਂ ਨੂੰ ਚੰਗਾ ਲੱਗਦਾ ਲੋਕ ਉਹਦਾ ਫੈਸਲਾ ਕਰਨਗੇ ਅਸੀਂ ਲੋਕਤੰਤਰ ਨੂੰ ਇਸ ਗੱਲ ਨੂੰ ਸਵੀਕਾਰ ਕਰਾਂਗੇ ਮਗਰ ਮੇਰਾ ਇਹ ਪੂਰਾ ਮੰਨਣਾ ਕਿ ਜਿਹੜਾ ਜਲੋਂ ਅਕਾਲੀ ਹੈ ਔਰ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦਾ ਹੈ ਪੰਜਾਬ ਦੀ ਮਜ਼ਬੂਤੀ ਚਾਹੁੰਦਾ ਉਹ ਪਾਰਟੀ ਪੰਦਰਾ ਤੋਂ ਉੱਤੇ ਉੱਠ ਕੇ 1 ਜੂਨ ਜਿਹੜਾ ਜ਼ਮੀਰ ਦੀ ਆਵਾਜ਼ ਸੁਣੂ ਤੇ ਫੇਰ ਉਹ ਜ਼ਰੂਰ ਨਾ ਕਾਂਗਰਸ ਨੂੰ ਨਾ ਕਾਂਗਰਸ ਦੀ ਭਾਈਵਾਲ ਪਾਰਟੀ ਆਮ ਆਦਮੀ ਪਾਰਟੀ ਨੂੰ ਔਰ ਨਾ ਜਿਹਦੇ ਨਾਲ ਭਗਵੰਤ ਮਾਨ ਦਾ ਰਾਤ ਦਾ ਗੱਠ ਜੋੜ ਹੈ ਭਾਜਪਾ ਨੂੰ ਮੂੰਹ ਲਾਊਗਾ ਔਰ ਆਪਣੀ ਖੇਤਰੀ ਪਾਰਟੀ ਤੱਕੜੀ ਨੂੰ ਕਾਮਯਾਬ ਕਰੂ। ਕੁਝ ਵੇਖਿਆ ਜਿਹੜਾ ਮੌਜੀ ਹਾਦਸਾ ਹੋਇਆ ਜੀ ਉਹ ਚਰਨਜੀਤ ਚੰਨੀ ਹੁਰਾਣੇ ਵੀ ਇੱਕ ਬਿਆਨ ਦਿੱਤਾ ਹੈ ਕਿ ਪਹਿਲਾਂ ਪਲਵਾਮਾ ਟੈਕ ਕਰਵਾ ਦਿੱਤਾ ਗਿਆ ਸੀ ਇਹ ਸਟੰਟ ਬਾਜੀ ਹੈ ਜਿਹੜਾ ਹੁਣ ਵੀ ਹੈ ਸਟੰਟ ਬਾਜੀ ਹੈ ਜੀ। ਤੇ ਕੋਈ ਚੰਨੀ ਸਾਫ ਨਾ ਜੀ ਬਹੁਤ ਕੁਝ ਕਹਿ ਗਏ ਆ। ਔਰ ਜਿਨ੍ਹਾਂ ਦੇ ਯਾਰ ਹੰਨੀ ਤੇ ਮੰਨੀ ਹੋਣ ਉਹ ਚੰਨੀ ਕੀ ਕਵੇ ਜਾਂ ਜਿਹੜਾ ਚੰਨੀ ਕਹਿੰਦਾ ਹੋਵੇ ਉਹਦੇ ਨਾਲ ਦੇ ਸਾਥੀ ਉਹਦੇ ਐਮਐਲਏ ਉਹਦੇ ਬਾਰੇ ਕਹਿੰਦੇ ਚੰਨੀ ਕਰਦਾ ਚੰਗੀ ਗੱਲ ਕੀ ਗੰਦੀ ਗੱਲ ਹੈ ਤੁਸੀਂ ਲਾ ਲਓ ਮੈਂ ਤਾਂ ਉਹੀ ਕਹੂੰਗਾ ਕਿ ਸੋਚ ਕੇ ਗੱਲ ਕਰੇ ਤੇ ਚੰਗਾ ਅੱਗੇ ਇਨੂੰ ਕਾਰੀ ਵਿਧਾਨ ਸਭਾ 'ਚ ਪੁੱਛਿਆ ਸੀ ਕਾਂਗਰਸ ਦੀ ਪ੍ਰਾਪਤੀ ਦੱਸ ਤੇ ਕਹਿੰਦਾ ਜਿੰਨੇ ਪੱਛ ਕਾਂਗਰਸ ਨੇ ਲਾਏ ਆ ਉਹਨੂੰ ਵੀ ਪ੍ਰਾਪਤੀ ਦੱਸਦਾ ਐ ਸੋ ਮੇਰਾ ਵੀਰ ਕੁਝ ਬੋਲ ਸਕਦਾ ਉਹਨੂੰ ਇੰਨੀ ਗੰਭੀਰਤਾ ਨਾਲ ਨਾ ਲਾ ਲੋ ਮਗਰ ਮੈਂ ਇਹ ਜੇ ਬਿਆਨਾਂ ਦੀ ਨਖਿੱਧੀ ਕਰਦਾ ਜਿਹੜੀ ਸਾਡੀ ਫੌਜੀਆਂ ਦੀ ਸ਼ਹਾਦਤ ਨੂੰ ਫੌਜੀਆਂ ਦੀ ਕੁਰਬਾਨੀ ਨੂੰ ਨੀਵਾ ਵਖਾਉਣ ਦੀ ਗੱਲ ਕਰੇ ਇਹ ਪੋਲਿਟਿਕਸ ਕਾਂਗਰਸ ਦੀ ਔਰ ਚੰਨੀ ਸਾਹਿਬ ਨੂੰ ਇਸ ਗੱਲ ਤੋਂ ਮਾਫੀ ਮੰਗਣੀ ਜਿਹੜੀ ਨੂੰ ਸ਼ਹਾਦਤ ਤੇ ਸਿਆਸਤ ਕੀਤੀ ਜਾ ਰਹੀ ਹੈ ਇਹ ਬਿਆਨ ਬੜੀ ਐਕਸੈਸਟ ਹੁੰਦੀ ਨਹੀਂ ਚੰਨੀ ਮਾਫੀ ਮੰਗੇ ਔਰ ਸ਼ਹਾਦਤ ਉੱਤੇ ਕੋਈ ਪੋਲਿਟਿਕਸ ਨਹੀਂ ਹੋ ਸਕਦੀ ਮਗਰ ਜਿਹੜੀ ਸ਼ਹਾਦਤ ਨੂੰ ਛੋਟਾ ਵਖਾਉਣ ਦੀ ਕੋਸ਼ਿਸ਼ ਕਰੇ ਨੀਵਾ ਵਖਾਉਣ ਦੀ ਕੋਸ਼ਿਸ਼ ਕਰੇ ਉਹ ਵੀ ਸਾਬਕਾ ਮੁੱਖ ਮੰਤਰੀ ਹੋਵੇ ਤੇ ਮੈਂ ਸਮਝਦਾ ਇਹ ਤੋਂ ਸ਼ਰਮ ਦੀ ਗੱਲ ਕੋਈ ਨਹੀਂ ਔਰ ਕਾਂਗਰਸ ਪਾਰਟੀ ਨੂੰ ਇਸ ਗੱਲ ਦਾ ਨੋਟਿਸ ਲੈਂਦਿਆਂ ਹੋਇਆਂ ਉਹਦੇ ਤੇ ਐਕਸ਼ਨ ਲੈਣਾ ਚਾਹੀਦਾ ਜੇ ਨਹੀਂ ਲਾਊਗੀ ਤੇ ਮੈਂ ਸਮਝੂਗਾ ਕਿ ਕਾਂਗਰਸ ਉਹਦੇ ਬਿਆਨ ਨਾਲ ਸਹਿਮਤ ਹੈ ਜਿਹੜੀ ਫੌਜੀਆ ਨੂੰ ਯਾ ਸ਼ਹਾਦਤ ਦੇਣ ਵਾਲੇ ਸਾਡੇ ਸੂਰਬੀਰਾਂ ਦਾ અપਮਾਨ ਕਰਦੇ ਆਲ ਓਵਰ ਇੰਡੀਆ ਚ ਗੱਠਜੋੜ ਹੈ ਕਾਂਗਰਸ ਆਪ ਉਹ ਇੱਥੇ ਇਕੱਲੇ ਨਹੀਂ ਇੱਥੇ ਵੀ ਗੱਠਜੋੜ ਹੈ ਜੀ ਇਹ ਸਾਰੀਆਂ ਟਿਕਟਾਂ ਕਾਂਗਰਸ ਦੀਆਂ ਤੇ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਦੀ ਮਨਜ਼ੂਰੀ ਤਹਿਤ ਹੀ ਦਿੱਤੀਆਂ ਗਈਆਂ ਨੇ ਜਿੰਨੇ ਵੀ ਕੈਂਡੀਡੇਟ ਲੜ ਰਹੇ ਆ ਦੇਖੋ ਇਹ ਲੋਕ ਐਡੇ ਮੂਰਖ ਨਹੀਂ ਕਿ ਦੇਸ਼ ਪਰਚੇ ਤੁਸੀਂ ਜਾ ਕੇ ਕਾਂਗਰਸ ਲਈ ਭਗਵੰਤ ਮਾਨ ਵੋਟਾਂ ਮੰਗ ਰਿਹਾ ਕਾਂਗਰਸ ਝਾੜੂ ਲਈ ਮੰਗ ਰਹੀ ਹੈ ਤੇ ਪੰਜਾਬ ਚ ਕਿਹੜਾ ਨੁਕਸ ਪੈ ਜਾਣਾ ਕਿਉਂਕਿ ਦੋਵਾਂ ਦੇ ਲੀਡਰ ਰਾਹੁਲ ਗਾਂਧੀ ਤੇ ਕੇਜਰੀਵਾਲ ਆਪਸ ਚ ਇਹਨਾਂ ਦੀ ਸਾਂਝ ਕੀ ਹੈ ਇਹ ਤਾਂ ਦਿੱਲੀ ਤੇ ਜਿਹੜੀ ਰੈਲੀ ਹੋਈ ਸੀ ਉਸ ਗੱਲ ਨੇ ਸਿਤ ਕਰਤਾ ਜਦੋਂ ਇਹ ਭਗਵੰਤ ਮਾਨ ਜੀ ਕਹਿ ਰਹੇ ਸੀ ਕਿ ਸੋਨੀਆ ਗਾਂਧੀ ਦੀ ਕਿੰਨੀ ਵੱਡੀ ਕੁਰਬਾਨੀ ਹੈ ਤੇ 1 ਜੂਨ ਭੁੱਲ ਗਿਆ ਫਿਰ ਭਗਵੰਤ ਮਾਨ ਜਿਹੜਾ ਕੁਛ 1 ਜੂਨ ਨੂੰ ਹੋਇਆ ਹਜ਼ਾਰਾਂ ਲੱਕਾਂ ਦੀ ਗਿਣਤੀ ਚ ਲੋਕ ਸ਼ਹੀਦ ਕਰਤੇ ਗਏ ਸ੍ਰੀ ਹਰਮੰਦਰ ਸਾਹਿਬ ਤੇ ਅਟੈਕ ਕਰਤਾ ਗਿਆ ਕਿ ਉਸ ਗੱਲ ਨੂੰ ਫਿਰ ਸਹੀ ਠਰਾ ਰਹੇ ਭਗਵੰਤ ਮਾਨ ਇਸ ਲਈ ਇਹ ਗੱਠ ਜੋੜ ਆਲੇ ਦਿਨ ਚ ਆਪ ਨਾਲ ਰਾਤ ਨੂੰ ਭਾਜਪਾ ਨਾਲ ਤੇ ਪੰਜਾਬ ਨਾਲ ਧੋਖਾ ਉਹ ਚਿਹਰੇ ਨੰਗੇ ਹੋਰੇ